ਥਾਣੇ ਨੇੜੇ ਹੋਏ ਕਤਲ ਤੋਂ ਉੱਠਿਆ ਪਰਦਾ, ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਕਤਲ ਮਾਮਲੇ 'ਚ ਪੁਲਿਸ ਨੇ ਕੀਤੇ ਵੱਡੇ ਖੁਲਾਸੇ। ਬੀਤੇ ਦਿਨੀ Amritsar ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ। ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਥਾਣੇ ਤੋਂ ਕੁਝ ਹੀ ਦੂਰੀ ਤੇ ਆਂਡਿਆਂ ਦੀ ਰੇਹੜੀ ਲਾਉਣ ਵਾਲੇ ਇੱਕ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਵਾਰਦਾਤ ਤੋਂ ਬਾਅਦ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਇਹੋ ਸਵਾਲ ਉੱਠ ਰਿਹਾ ਸੀ ਕਿ ਆਖਿਰ ਇਸ ਸ਼ਖਸ ਦੇ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ। ਹੁਣ ਇਸ ਸਵਾਲ ਦਾ ਜਵਾਬ ਖੁਦ ਪੁਲਿਸ ਨੇ ਦੇ ਦਿੱਤਾ ਹੈ। ਪੂਰਾ ਮਾਮਲਾ ਕੀ ਹੈ, ਇਸ ਵਾਰਦਾਤ ਦੇ ਨਾਲ ਜੁੜਿਆ ਕਿਹੜਾ ਖੁਲਾਸਾ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ, ਇਸ ਰਿਪੋਰਟ 'ਚ ਵੇਖੋ। ਜੀ ਹਾਂ, ਪਿਛਲੇ ਦਿਨਾਂ 'ਚ Amritsar ਦੇ ਗੇਟ ਹਕੀਮਾ ਥਾਣੇ ਨੇੜੇ ਇੱਕ ਆਂਡਿਆਂ ਦੀ ਰੇਹੜੀ ਲਾਉਣ ਵਾਲੇ ਦਾ ਕਤਲ ਕੀਤਾ ਗਿਆ ਸੀ। ਸ਼ਰੇਆਮ ਗੋਲੀਆਂ ਮਾਰ ਕੇ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਅਤੇ ਇਸ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ ਸੀ। ਹਰ ਕੋਈ ਇਹੋ ਸੋਚ ਰਿਹਾ ਸੀ ਕਿ ਆਖਿਰ ਕਿਸ ਦੇ ਵੱਲੋਂ ਅਤੇ ਕਿਉਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਹੁਣ ਇਸ ਕਤਲ ਮਾਮਲੇ ਨੂੰ ਪੁਲਿਸ ਦੇ ਵੱਲੋਂ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ ਅਤੇ ਨਾਲ ਹੀ ਕਈ ਵੱਡੇ ਖੁਲਾਸੇ ਵੀ ਕੀਤੇ ਗਏ ਨੇ। ਜੀ ਹਾਂ, ਪੁਲਿਸ ਮੁਤਾਬਕ ਯਸ਼ਪਾਲ ਨਾਮਕ ਇਸ ਵਿਅਕਤੀ ਦਾ ਕਤਲ ਪੁਲਿਸ ਦੀ ਗਿਰਫਤ 'ਚ ਖੜੇ ਇਸ ਦੀਪਕ ਪ੍ਰਤਾਪ ਦੇ ਵੱਲੋਂ ਕਰਵਾਇਆ ਗਿਆ ਸੀ ਅਤੇ ਪੂਰੀ ਸਾਜ਼ਿਸ਼ ਦੇ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਮਿਲੀ ਜਾਣਕਾਰੀ ਮੁਤਾਬਕ ਦੀਪਕ ਦੇ ਵੱਲੋਂ ਯਸ਼ਪਾਲ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ। ਇੱਕ ਲੱਖ ਰੁਪਏ 'ਚ ਮੁਲਜ਼ਮਾਂ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਤਿਆਰ ਕੀਤਾ ਗਿਆ, ਜਿਸ ਦੇ ਚਲਦਿਆਂ ਸ਼ਰੇਆਮ ਬਦਮਾਸ਼ਾਂ ਨੇ ਗੇਟ ਹਕੀਮਾ ਥਾਣੇ ਨੇੜੇ ਗੋਲੀਆਂ ਮਾਰ ਕੇ ਯਸ਼ਪਾਲ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਸਨ।
ਗੇਟ ਹਕੀਮਾਂ ਦੇ ਵਿੱਚ ਯਸ਼ਪਾਲ ਜੀ ਦਾ ਮਰਡਰ ਹੋਇਆ ਸੀਗਾ ਪਹਿਲੀ ਸ਼ਾਮ ਨੂੰ। ਉਹਦੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ, ਕਿਉਂਕਿ ਪਹਿਲਾਂ ਤਾਂ ਇਹਦੇ ਚ ਮੋਟਿਵ ਨਹੀਂ ਕਲੀਅਰ ਹੋ ਰਿਹਾ ਸੀਗਾ। ਘਰਦਿਆਂ ਨੂੰ ਵੀ ਕਾਫੀ ਸ਼ੱਕ ਸੀ ਕਿ ਕਿਸੇ ਬੰਦੇ ਨਾਲ ਉਹਨਾਂ ਦਾ ਕੋਰਟ ਕਾਰਟ 'ਚ ਕੋਈ ਮੈਟਰ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ ਇਹ ਕੰਮ ਕਰਵਾ ਦਿੱਤਾ। ਬਟ ਇਹਨੂੰ ਬੜਾ ਬਰੀਕੀ ਨਾਲ ਟੈਕਨੀਕਲੀ ਔਰ ਸਾਇੰਟੀਫਿਕਲੀ ਔਰ ਜਿਹੜੀ ਅਸਲੀ policing professional way of investigation, ਉਹਦੇ 'ਚ ਇਹਨੂੰ ਅਸੀਂ ਇਨਵੈਸਟੀਗੇਟ ਕੀਤਾ। ਉਹਦੇ 'ਚ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਨੇ ਐਕਚੁਅਲੀ ਮਰਡਰ ਕੀਤਾ। ਉਹਦੇ 'ਚ ਮੇਨ ਹੈਗਾ ਪ੍ਰਿੰਸ ਏਲੀਅਸ ਬਾਕਸਰ। ਇਹ ਛੇਹਰਟੇ ਦਾ ਰਹਿਣ ਵਾਲਾ, ਉੱਨੀ ਕੁ ਸਾਲ ਇਹਦੀ ਉਮਰ ਹੈ, ਗਿਆਰ੍ਹਵੀਂ ਪਾਸ ਹੈ।
ਦੂਜਾ ਹੈਗਾ ਦੀਪਕ ਪ੍ਰਤਾਪ ਉਰਫ ਭੋਲੂ, ਇਹ ਵੀ ਹਰਗੋਬਿੰਦ ਐਵਨਿਊ ਛੇਹਰਟੇ ਦਾ ਰਹਿਣ ਵਾਲਾ ਹੈ, ਤਕਰੀਬਨ ਅਠਾਰਾਂ ਸਾਲ ਦਾ ਹੈਗਾ ਇਹ। ਔਰ ਤੀਸਰਾ ਹੈਗਾ ਦਾਨਿਸ਼ ਏਲੀਅਸ ਗੁੱਗੂ, ਇਹ ਕੋਟ ਖਾਲਸਾ Amritsar ਦਾ ਹੈ ਰਹਿਣ ਵਾਲਾ, ਇਹਦੀ ਉਮਰ ਵੀ ਤਕਰੀਬਨ ਅਠਾਰਾਂ ਸਾਲ ਤੋਂ ਉੱਪਰ ਹੈ।
ਆਖਿਰ ਕਿਉਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ? ਆਖਿਰ ਇਹਨਾਂ ਦੀ ਆਪਸ 'ਚ ਦੁਸ਼ਮਣੀ ਕੀ ਸੀ? ਇਸ ਵਾਰਦਾਤ ਦੇ ਪਿੱਛੇ ਦੀ ਵਜ੍ਹਾ ਕੀ ਸੀ? ਹੁਣ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਜੀ ਹਾਂ, ਇਸ ਵਾਰਦਾਤ ਦੇ ਪਿੱਛੇ ਦੀ ਵਜ੍ਹਾ ਨੂੰ ਲੈ ਕੇ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਪੁਲਿਸ ਮੁਤਾਬਕ ਦੀਪਕ ਪ੍ਰਤਾਪ ਮ੍ਰਿਤਕ ਯਸ਼ਪਾਲ ਨੂੰ ਲੈ ਕੇ ਆਪਣੇ ਅੰਦਰ ਕਾਫੀ ਸਮੇਂ ਤੋਂ ਪਰਿਵਾਰਿਕ ਰੰਜਿਸ਼ ਪਾਲੀ ਬੈਠਾ ਸੀ ਅਤੇ ਉਸ ਨੂੰ ਇਹ ਸ਼ੱਕ ਸੀ ਕਿ ਯਸ਼ਪਾਲ ਉਸ ਦੀ ਮਾਂ ਤੇ ਗਲਤ ਨਜ਼ਰ ਰੱਖਦਾ ਹੈ, ਜੋ ਉਸ ਨੂੰ ਬਰਦਾਸ਼ਤ ਨਹੀਂ ਸੀ। ਇਸੇ ਕਰਕੇ ਹੀ ਉਸਨੇ ਯਸ਼ਪਾਲ ਨੂੰ ਖਤਮ ਕਰਨ ਦਾ ਪਲਾਨ ਬਣਾਇਆ ਅਤੇ ਮੁਲਜ਼ਮਾਂ ਨੂੰ ਸੁਪਾਰੀ ਦੇ ਕੇ ਉਸ ਦਾ ਕਤਲ ਕਰਵਾ ਦਿੱਤਾ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਮੇਨ ਗੱਲ ਇਹ ਆਈ ਹੈ ਮੋਟਿਵ ਜਿਹੜੀ ਨਿਕਲ ਕੇ ਕਿ ਭੋਲੂ ਜਿਹੜਾ ਲੜਕਾ ਹੈਗਾ ਦੀਪਕ ਪ੍ਰਤਾਪ, ਇਹਨਾਂ ਦੇ ਪਰਿਵਾਰ ਨਾਲ ਪੁਰਾਣਾ, ਯਸ਼ਪਾਲ ਦੇ ਪਰਿਵਾਰ ਨਾਲ ਰੰਜਿਸ਼ ਸੀਗੀ, ਉਹਦੇ ਦਾਦਾ ਦਾਦੀ ਨੂੰ ਵੀ ਅੰਦਰ ਕਰਾਇਆ ਸੀ। ਉਸ ਤੋਂ ਇਲਾਵਾ ਇਹਦੇ ਜਿਹੜਾ ਮੇਨ ਐਂਗਲ ਆਇਆ ਕਿ ਜਿਹੜਾ ਦੀਪਕ ਪ੍ਰਤਾਪ ਭੋਲੂ ਹੈ, ਇਹਨੂੰ ਡਾਊਟ ਸੀਗਾ ਕਿ ਮੇਰੇ ਮਦਰ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗਲਤ ਇਹਦੀ ਇੰਟੈਂਸ਼ਨ ਹੈਗੀ ਹੈ ਯਸ਼ਪਾਲ ਮਰਨ ਵਾਲੇ ਦੀ, ਔਰ ਉਹ ਉਸ ਮੁਤਾਬਕ ਉਹਨੂੰ ਲੱਗਦਾ ਸੀ ਕਿ ਕਿਉਂਕਿ ਉਹਦੇ ਫਾਦਰ ਜੇਲ੍ਹ 'ਚ ਨੇ ਤੇ ਉਹ ਕੋਈ ਇਹੋ ਜਿਹਾ ਉਹਨੂੰ ਲੱਗਿਆ ਕਿ ਰਿਲੇਸ਼ਨਸ਼ਿਪ ਨਾ ਡਿਵੈਲਪ ਹੋ ਜੇ ਜਾਂ ਹੋ ਗਿਆ ਹੋਵੇ, ਤੇ ਯਸ਼ਪਾਲ ਦੀ ਜਿਹੜੀਆਂ ਹਰਕਤਾਂ ਸੀਗੀਆਂ ਉਹ ਤੋਂ ਇਹਨੂੰ ਕਾਫੀ ਗੁੱਸਾ ਸੀਗਾ ਯੰਗਸਟਰ ਨੂੰ, ਤੇ ਉਹਨੇ ਇਸ ਗੁੱਸੇ ਨਾਲ, ਇਸ ਇੰਟੈਂਸ਼ਨ ਨਾਲ ਇਹ ਬੰਦੇ ਤਿਆਰ ਕੀਤੇ ਜਿਹੜੇ ਦੀਪਕ ਪ੍ਰਿੰਸ ਬਾਕਸਰ ਵਗੈਰਾ ਹੈਗੇ ਤੇ ਦਾਨਿਸ਼ ਗੁੱਗੂ, ਜੋ ਇਹਦੇ ਪੁਰਾਣੇ ਵਾਕਫ ਸੀਗੇ। ਔਰ ਇਹਨਾਂ ਨਾਲ ਪਹਿਲਾਂ ਦੋ ਲੱਖ ਦੇ ਵਿੱਚ ਵਿੱਚ ਗੱਲ ਹੋਈ ਸੁਪਾਰੀ ਕਿਲਿੰਗ ਦੀ, ਫਿਰ ਅਲਟੀਮੇਟਲੀ ਇੱਕ ਲੱਖ ਰੁਪਇਆ ਦਿੱਤਾ ਗਿਆ ਤੇ ਇਹਨਾਂ ਨੇ ਉਸ ਦਿਨ ਜਾ ਕੇ ਉਹਨੂੰ ਯਸ਼ਪਾਲ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹਨਾਂ ਦੀ ਮੌਤ ਹੋ ਗਈ। ਇੱਕ ਬੰਦਾ ਹੋਰ ਰਹਿੰਦਾ ਇਹਦੇ ਨਾਲ ਦਾ ਸਾਥੀ, ਜੋ ਇਹਨਾਂ ਦੇ ਆਈ ਹੈ ਇੰਟਰੋਗੇਸ਼ਨ ਦੇ ਵਿੱਚ, ਉਹ ਵੀ ਅਸੀਂ ਜਲਦੀ ਕਾਬੂ ਕਰਾਂਗੇ।
ਫਿਲਹਾਲ ਇਸ ਮਾਮਲੇ 'ਚ ਪੁਲਿਸ ਨੇ ਦੀਪਕ ਪ੍ਰਤਾਪ ਸਣੇ ਤਿੰਨ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ ਅਤੇ ਇਹਨਾਂ ਦੇ ਕੋਲੋਂ ਵਾਰਦਾਤ 'ਚ ਵਰਤਿਆ ਗਿਆ ਪਿਸਤੌਲ ਵੀ ਬਰਾਮਦ ਕਰ ਲਿਆ ਗਿਆ ਹੈ ਅਤੇ ਇਸ ਮਾਮਲੇ 'ਚ ਪੁਲਿਸ ਦੇ ਵੱਲੋਂ ਇੱਕ ਹੋਰ ਮੁਲਜ਼ਮ ਦੀ ਭਾਲ ਹਾਲੇ ਕੀਤੀ ਜਾ ਰਹੀ ਹੈ, ਜਿਸ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀਆਂ ਦਾ ਦੌਰ ਜਾਰੀ ਹੈ। ਇੱਥੇ ਇੱਕ ਹੋਰ ਹੈਰਾਨ ਕਰ ਦੇਣ ਵਾਲੀ ਗੱਲ ਜੋ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਕਿ ਕਾਬੂ ਕੀਤੇ ਗਏ ਇਹਨਾਂ ਤਿੰਨਾਂ ਮੁਲਜ਼ਮਾਂ ਦੀ ਉਮਰ ਵੀਹ ਸਾਲ ਤੋਂ ਥੱਲੇ ਦੀ ਦੱਸੀ ਜਾ ਰਹੀ ਹੈ। ਜੀ ਹਾਂ, ਸਹੀ ਸੁਣਿਆ ਤੁਸੀਂ। ਜਿਸ ਉਮਰ 'ਚ ਇਹਨਾਂ ਨੌਜਵਾਨਾਂ ਦੇ ਹੱਥਾਂ 'ਚ ਕਾਪੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਨੇ, ਉਸੇ ਉਮਰ 'ਚ ਇਹਨਾਂ ਨੌਜਵਾਨਾਂ ਨੇ ਆਪਣੇ ਹੱਥਾਂ 'ਚ ਹਥਿਆਰ ਚੁੱਕ ਲਏ, ਜੋ ਕਿ ਵਾਕਈ ਚਿੰਤਾ ਦਾ ਵਿਸ਼ਾ ਹੈ। Amritsar ਤੋਂ ਮਨਿੰਦਰ ਮੋਂਗਾ ਦੀ ਰਿਪੋਰਟ, PTC News.